ਮੈਂ ਇੱਕ ਗੱਲ ਪੁੱਛਣਾ ਚਾਹੂੰਗਾ ਕਿ MP ਸਾਹਿਬ ਨੂੰ ਕੀ ਸੜਕਾਂ ਦੇ ਪੈਚ ਵਰਕ ਕਰਾਉਣ ਦੇ ਉੱਪਰ ਆ ਗਏ? MP ਜਿਹੜੇ ਸੰਜੀਵ ਅਰੋੜਾ ਜੀ ਨੇ, ਉਹ 3 ਸਾਲ ਤੋਂ ਉੱਥੇ ਨੇ। 3 ਸਾਲ ਤੋਂ ਪਹਿਲਾਂ ਕਿਉਂ ਨਹੀਂ ਇਹਨਾਂ ਨੇ ਅੱਜ ਤੋਂ ਪਹਿਲਾਂ ਕੰਮ ਕਰਾਏ?
अरविंद केजरीवाल जी, आपदा, आपको आपदा के कीचड़ में अब यहाँ पर ये मार्ग इतना आसान नहीं है। ये पश्चिम में आपके अहंकार का ये जो सूर्य है, अब ये डूबेगा।
ਇਲੈਕਸ਼ਨ ਕਮਿਸ਼ਨ ਨੇ ਕੁਝ DC ਦਫ਼ਤਰ ਨੂੰ ਕੁਝ ਹੋਰ ਕਿਹਾ, ਅੱਗੇ ਮੈਸੇਜ ਕੋਈ ਹੋਰ ਲੱਗ ਗਿਆ, ਨੀਚੇ ਮੈਸੇਜ ਕੋਈ ਹੋਰ ਲੱਗ ਗਿਆ।
ਆਪਣਾ ਵਿਸ਼ਾ ਰੱਖਿਆ ਕਿ DC office ਤੋਂ ਕੁਝ ਮੈਸੇਜ ਕਨਵੇ ਹੋਇਆ ਸੀਗਾ ਅੱਗੇ ਔਰ ਪੁਰਾਣੇ CP ਸਾਹਿਬ ਨੂੰ ਹੋਇਆ ਸੀ, ਉਹਨਾਂ ਨੇ ਅੱਗੇ ਕਨਵੇ ਕੀਤਾ।
भाजपा के प्रत्येक प्रत्येक कार्यकर्ता ने आज यहाँ पर उनकी उपस्थिति ये बतलाती है, ये संगठन की शक्ति है।
ਗੱਲ ਨੂੰ ਜੋੜਿਆ ਜ਼ਰੂਰ ਹੈ ਕਿ ਬਈ ਜਿਹੜਾ ਇਹ ਸਰਕਾਰ ਹੈ ਝਾੜੂ ਵਾਲਿਆਂ ਦੀ, ਉਹ ਓਛੇ ਹਥਕੰਡੇ ਅਪਣਾ ਰਹੀ ਹੈ।
ਕਿਆ MP ਸਾਹਿਬ ਦੇ ਕੋਟੇ ਤੋਂ ਹੋਣੇ ਤੇ ਫਿਰ ਕਾਉਂਸਲਰ ਬਣਾਉਣ ਦੀ ਜ਼ਰੂਰਤ ਹੀ ਕੀ ਸੀ? ਮੇਅਰ ਮੈਡਮ ਦੀ ਕੋਈ ਜ਼ਰੂਰਤ ਨਹੀਂ ਸੀ ਫਿਰ, MP ਸਾਹਿਬ ਆਲਰੇਡੀ ਸੀਗੇ।
ਕਿਆ ਤੁਸੀਂ ਦੱਸੋ ਮੈਨੂੰ, ਕਦੇ MP ਕੋਟੇ ਤੋਂ ਪੈਚ ਵਰਕ ਹੋਇਆ ਕਿਤੇ ਇਤਿਹਾਸ 'ਚ? ਉਸ ਬੰਦੇ ਨੂੰ ਸਮਝਣ ਆਉਣ ਦੀ ਲੋੜ ਹੈ ਜਿਹੜਾ ਬੰਦਾ।
ਸਤਿ ਸ਼੍ਰੀ ਅਕਾਲ ਜੀ। ਲੁਧਿਆਣਾ ਦੀ ਸਿਆਸਤ ਭਖੀ ਹੋਈ ਨਜ਼ਰ ਆ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਲੁਧਿਆਣਾ ਦੇ CP ਆਫਿਸ ਦੀਆਂ, ਜਿੱਥੇ ਕਿ ਅੱਜ BJP ਤਮਾਮ ਲੀਡਰਸ਼ਿਪ ਜਿਹੜੀ ਕਿ ਹੈ ਧਰਨਾ ਪ੍ਰਦਰਸ਼ਨ ਤੇ ਉਤਰ ਆਈ ਹੈ, ਰੋਸ ਪ੍ਰਦਰਸ਼ਨ ਤੇ ਉਤਰ ਆਈ ਹੈ। ਕੀ ਮਾਮਲਾ ਕੀ ਹੈ, ਕੀ ਕਾਰਨ ਕੀ ਹੈ? ਦੇਖ ਸਕਦੇ ਹੋ ਕਿ ਲੁਧਿਆਣਾ ਦੀ ਸਿਆਸਤ ਲਗਾਤਾਰ ਗਰਮ ਗਰਮਾਈ ਦਿਖਦੀ ਨਜ਼ਰ ਆਉਂਦੀ ਪਈ ਹੈ। ਭਾਈ ਜੀ, ਮਾਮਲਾ ਕੀ ਹੈ, ਕਿਉਂ ਅੱਜ CP ਦਾ ਘਿਰਾਓ ਕੀਤਾ?
ਮਾਮਲਾ ਜੀ ਬਹੁਤ ਹੀ ਸੰਗੀਨ ਹੈ ਵੀ ਵੈਸਟ ਦੇ ਵਿੱਚ ਜਿਹੜੀਆਂ ਚੋਣਾਂ ਹੋਣੀਆਂ ਨੇ, ਸਾਡੇ ਕਾਰਜਕਰਤਾਵਾਂ ਨੂੰ ਜ਼ਬਰਦਸਤੀ ਦਬਕਾ ਕੇ ਜ਼ਬਰਦਸਤੀ ਜਿਹੜਾ ਪਰੇਸ਼ਾਨ ਕੀਤਾ ਜਾ ਰਿਹਾ ਹੈ। ਪੁਲਿਸ ਵੱਲੋਂ ਜ਼ਬਰਦਸਤੀ ਧਮਕੀਆਂ ਭਰੇ ਫੋਨ ਦਿੱਤੇ ਜਾ ਰਹੇ ਹੈ ਔਰ ਪ੍ਰੈਸ਼ਰ ਬਣਾਇਆ ਜਾ ਰਿਹਾ ਹੈ ਵੀ ਤੁਸੀਂ ਝਾੜੂ ਦੇ ਵਿੱਚ ਸ਼ਾਮਲ ਹੋ ਜਾਓ। ਜਿਹੜੇ ਸਾਡੇ ਇੱਥੇ ਦੇ ਕੌਂਸਲਰ ਨੇ, ਜਿੱਤੇ ਹੋਏ ਕੌਂਸਲਰ ਨੇ, ਉਹਨਾਂ ਦੇ ਕੰਮ ਰੋਕ ਦਿੱਤੇ ਜਾ ਰਹੇ ਹੈ। ਜਾਣ ਬੁੱਝ ਕੇ ਪਰੇਸ਼ਾਨ ਕੀਤਾ ਜਾ ਰਿਹਾ ਵੀ ਕਿਸੇ ਤਰੀਕੇ ਦੇ ਨਾਲ ਸੰਜੀਵ ਅਰੋੜਾ ਜਿਹੜਾ MLA ਬਣ ਜਾਏ ਤੇ ਕੇਜਰੀਵਾਲ ਜਿਹੜਾ MP ਬਣ ਜਾਏ, ਉਹ ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਦੇ।
ਕੱਲ ਦੀ ਜਿਹੜੀ ਗੱਲ ਹੋਈ ਹੈ, ਦੱਸਿਆ ਜਾ ਰਿਹਾ ਕਿ ਕਾਰਜਕਰਤਾ ਨੂੰ ਰੋਕਿਆ ਗਿਆ ਕੰਮ ਕਰਨ ਤੋਂ, ਉਸ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ?
ਕਾਰਜਕਰਤਾ ਨੂੰ ਹਮੇਸ਼ਾ ਤੋਂ ਹੀ ਰੋਕਿਆ ਜਾ ਰਿਹਾ ਜਦ ਦੀ ਨਗਰ ਨਿਗਮ ਬਣੀ ਹੈ।
ਇਹ ਪੰਜਾਬ ਪੁਲਿਸ ਦੇ ਖਿਲਾਫ ਧਰਨਾ ਹੈ।
ਪੰਜਾਬ ਪੁਲਿਸ ਦੇ ਖਿਲਾਫ ਧਰਨਾ ਜਿਹੜੀ ਤੰਗ ਕਰ ਰਹੀ ਹੈ।
ਦੇਖੋ, ਲੋਕੀ ਮਨ ਬਣਾ ਚੁੱਕੇ ਹੋਏ ਆ।
ਕੀ ਨਾਮ ਹੈ ਤੁਹਾਡਾ?
ਮੇਰਾ ਵਿਸ਼ਾਲ ਗੁਲਾਟੀ ਹੈ, ਮੇਰੀ ਵਾਈਫ ਕਾਉਂਸਲਰ ਨੇ ਵਾਰਡ ਨੰਬਰ 73 ਭਾਰਤ ਨਗਰ ਤੋਂ।
ਕੌਂਸਲਰ ਨੇ, ਕੌਂਸਲਰ।
ਦੇਖੋ, ਜਿਸ ਤਰ੍ਹਾਂ ਇਹ ਧੱਕਾ ਕਰ ਰਹੇ ਹੈ, ਮੈਂ ਇੱਕ ਗੱਲ ਪੁੱਛਣਾ ਚਾਹੂੰਗਾ ਕਿ MP ਸਾਹਿਬ ਨੂੰ ਕੀ ਸੜਕਾਂ ਦੇ ਪੈਚ ਵਰਕ ਕਰਾਉਣ ਦੇ ਉੱਪਰ ਆ ਗਏ? MP ਸਾਹਿਬ ਹੁਣ ਵਾਰਡ ਦੇ ਵਿੱਚ ਜਾ ਕੇ ਰੋਡ ਜਾਲੀਆਂ ਸਾਫ਼ ਕਰਾਉਣਗੇ? MP ਸਾਹਿਬ ਸੀਵਰੇਜ ਸਾਫ਼ ਕਰਾਉਣਗੇ? ਇਹਨਾਂ ਦਾ ਝਾੜੂ ਲੋਕਾਂ ਨੇ ਐਤਕੀ ਤੀਲਾ ਤੀਲਾ ਕਰ ਦੇਣਾ। ਤੁਸੀਂ ਇੱਕ ਗੱਲ ਨੋਟ ਕਰ ਲੈਣਾ, ਦਿੱਲੀ 'ਚੋਂ ਇਹਨਾਂ ਨੂੰ ਵਿਹਲਾ ਕਰ ਦਿੱਤਾ ਗਿਆ ਔਰ ਹੁਣ ਲੁਧਿਆਣਾ ਵੈਸਟ ਦੀ ਵਾਰੀ ਹੈ ਔਰ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਆਪਣੇ ਕਾਰਜਕਰਤਾਵਾਂ ਨਾਲ ਮਿਲ ਕੇ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਜਾ ਰਹੀ ਹੈ। ਔਰ ਤੁਸੀਂ ਦੇਖਣਾ ਕਿ ਲੋਕੀ ਕਿਸ ਤਰ੍ਹਾਂ ਇਹਨਾਂ ਨੂੰ ਪਰੇਸ਼ਾਨ, ਲੋਕੀ ਸਮਝਦੇ ਆ ਕਿ ਅੱਜ ਇਲੈਕਸ਼ਨ ਆ ਗਏ, ਇਲੈਕਸ਼ਨਾਂ ਦੇ ਵਿੱਚ ਆਪਣੀ ਤਾਕਤ ਦਿਖਾਉਣ ਲਈ, ਆਪਣੇ ਕੰਮ ਦਿਖਾਉਣ ਲਈ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਲੋਕੀ ਗੁੰਮਰਾਹ ਹੋਣ ਵਾਲੇ ਨਹੀਂ ਹੈ, ਕਿਉਂਕਿ 3 ਸਾਲ ਪਹਿਲਾਂ ਐਮਪੀ ਜਿਹੜੇ ਸੰਜੀਵ ਅਰੋੜਾ ਜੀ ਨੇ, ਉਹ 3 ਸਾਲ ਤੋਂ ਉੱਥੇ ਨੇ। 3 ਸਾਲ ਤੋਂ ਪਹਿਲਾਂ ਕਿਉਂ ਨਹੀਂ ਇਹਨਾਂ ਨੇ ਅੱਜ ਤੋਂ ਪਹਿਲਾਂ ਕੰਮ ਕਰਾਏ? ਅੱਜ ਐਸਾ ਕਿਉਂ ਹੋ ਗਿਆ ਕਿ ਉਹ ਲੁਧਿਆਣਾ ਵੈਸਟ 'ਚ ਇਲੈਕਸ਼ਨ ਆ ਗਏ ਤੇ ਉਹ ਗਲੀਆਂ ਗਲੀਆਂ 'ਚ ਜਾ ਕੇ ਰੋਡ ਜਾਲੀਆਂ ਨਾਲੀਆਂ ਸਾਫ਼ ਕਰਾਉਣ ਦੇ ਉੱਪਰ ਆ ਗਏ? ਕਿ ਹਾਂ, ਇੱਕ ਇਹ ਸਟੇਟਸ ਸਿੰਬਲ ਉਹਨਾਂ ਨੇ ਬਣਾ ਲਿਆ। ਅੱਜ ਜਿਹੜੇ ਜਿੱਤੇ ਹੋਏ ਕੌਂਸਲਰ ਨੇ, ਉਹਨਾਂ ਦੇ ਕੰਮ ਨਹੀਂ ਹੋ ਰਹੇ। ਕੰਮ ਹੋਰ ਜਿਹੜੇ ਵਾਰਡ ਇੰਚਾਰਜ ਬਣਾਏ ਨੇ, ਉਹਨਾਂ ਨੂੰ ਪੂਰੀਆਂ ਪਾਵਰਾਂ ਦਿੱਤੀਆਂ। ਅਫਸਰ ਸਾਹਿਬਾਨ ਡਰੇ ਪਏ ਆ, ਰੋਜ਼ ਦਬਕਾ ਮਾਰਦੇ ਅਫਸਰ ਕਿ ਕੌਂਸਲਰ ਦੀ ਗੱਲਾਂ ਨਹੀਂ ਸੁਣ ਰਿਹਾ। ਔਰ ਤੁਸੀਂ ਪਿੱਛੇ ਗੱਲ ਨੋਟ ਕੀਤੀ, ਅੱਜ ਪੂਰੀ ਭਾਰਤੀ ਜਨਤਾ ਪਾਰਟੀ ਨੇ ਲੁਧਿਆਣਾ ਪੱਧਰ ਦੇ ਉੱਪਰ ਧਰਨਾ ਲਾਇਆ। ਉਹ ਇਸ ਕਰਕੇ ਲਾਇਆ, ਤੁਸੀਂ ਪੁੱਛ ਰਹੇ ਸੀਗੇ, ਤੁਹਾਨੂੰ ਇਸ ਗੱਲ ਦਾ ਜਵਾਬ ਦੇ ਰਿਹਾ ਭਾਈ ਸਾਹਿਬ। ਧਰਨਾ ਇਸ ਕਰਕੇ ਲਾਇਆ, ਥਾਣੇ ਦੇ ਵਿੱਚੋਂ, ਚੌਂਕੀਆਂ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਨੂੰ ਫੋਨ ਕੀਤੇ ਜਾ ਰਹੇ ਆ, ਮਹੱਲੇ ਦੇ ਹਿਸਾਬ ਨਾਲ ਫੋਨ ਕੀਤੇ ਜਾ ਰਹੇ ਆ, ਉਹਨਾਂ ਦੇ ਟੈਲੀਫੋਨ ਮੰਗੇ ਜਾ ਰਹੇ ਆ। ਜਦੋਂ ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਮਿਲ ਕੇ CP ਸਾਹਿਬ ਨੂੰ ਮਿਲੀ ਤੇ CP ਸਾਹਿਬ ਨੂੰ ਪੁੱਛਿਆ ਵੀ ਤੁਸੀਂ ਕਿਆ ਡਿਊਟੀਆਂ ਲਗਾਈਆਂ, ਤੁਸੀਂ ਨੰਬਰ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਦਾ ਕਿਸੇ ਅਧਿਕਾਰ ਨਾਲ ਮੰਗ ਰਹੇ ਹੋ? ਤੇ ਉਹਨਾਂ ਨੇ ਕਿਹਾ, ਤੁਹਾਨੂੰ ਜਾਣ ਕੇ ਬੜੀ ਹੈਰਾਨਗੀ ਹੋਏਗੀ, ਇਹ ਤਾਂ ਸਾਡੀ ਨੌਲੇਜ 'ਚ ਨਹੀਂ ਹੈ। ਅੱਜ ਭਾਰਤੀ ਜਨਤਾ ਪਾਰਟੀ ਇੱਥੇ ਇਕੱਠੀ ਹੋਈ ਹੈ ਇਸ ਗੱਲ ਪੁੱਛਣ ਲਈ ਵੀ ਤੁਹਾਡੀਆਂ ਡਿਊਟੀਆਂ ਲਾਈਆਂ ਕਿਹਨੇ ਹੈ, ਤੁਹਾਡੇ ਕੋਲ ਕੌਣ ਨੰਬਰ ਮੰਗ ਰਿਹਾ? ਤੇ ਇਹਨਾਂ ਕੋਲ ਜਵਾਬ ਨਹੀਂ ਹੈ। CP ਸਾਹਿਬ ਅੰਦਰ ਬੈਠੇ ਆ। ਅੱਜ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ, ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਇਕੱਠੀ ਹੋ ਕੇ ਇਹਨਾਂ ਕੋਲ ਜਵਾਬ ਮੰਗਣ ਆਈ ਹੈ। ਔਰ ਤੁਸੀਂ ਦੇਖੋਗੇ ਆਉਣ ਵਾਲੇ ਇਲੈਕਸ਼ਨ 'ਚ ਝਾੜੂ ਤੀਲਾ ਤੀਲਾ ਹੋਏਗਾ।
ਉਹ ਬਿਲਕੁਲ BJP ਦੇ ਪਾਰਸ਼ਦ ਨੇਤਾਵਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਝਾੜੂ ਤੀਲਾ ਤੀਲਾ ਹੋਏਗਾ। ਵਿਪਨ ਸੂ ਕਾਕਾ ਜੀ ਮੇਰੇ ਨਾਲ ਜੁੜੇ। ਵਿਪਨ ਜੀ, ਅੱਜ ਕੀ ਰੋਸ ਪ੍ਰਦਰਸ਼ਨ ਕੀਤਾ ਗਿਆ, ਘਿਰਾਓ ਕੀਤਾ ਗਿਆ CP ਆਫਿਸ ਦਾ, ਕੀ ਮਾਮਲਾ ਕੀ ਪੂਰਾ?
ਮਾਮਲਾ ਸੀ ਵਰਕਰਾਂ ਨੂੰ ਫੋਨ ਆ ਰਹੇ ਸੀ ਵੀ ਲਿਸਟਾਂ ਦਿੱਤੀਆਂ ਜਾਣ, ਜਿਹੜੇ ਬੂਥ ਦੇ ਬੈਠ ਰਹੇ ਹੈ ਜਾਂ ਇਲੈਕਸ਼ਨ ਲੜੇ ਆ, ਉਹਨਾਂ ਨੂੰ ਲਿਸਟਾਂ ਮੰਗੀਆਂ ਜਾ ਰਹੀਆਂ ਸੀ। ਪਰ CP ਸਾਹਿਬ ਨੇ ਕਲੀਅਰ ਕਰਤਾ, ਕੋਈ ਐਸੀ ਗੱਲ ਨਹੀਂ ਸੀ। ਇਲੈਕਸ਼ਨ ਕਮਿਸ਼ਨ ਨੇ ਕੁਝ DC ਦਫ਼ਤਰ ਨੂੰ ਕੁਝ ਹੋਰ ਕਿਹਾ, ਅੱਗੇ ਮੈਸੇਜ ਕੋਈ ਹੋਰ ਲੱਗ ਗਿਆ, ਨੀਚੇ ਮੈਸੇਜ ਕੋਈ ਹੋਰ ਲੱਗ ਗਿਆ। ਉਹ ਗੱਲ ਕਲੀਅਰ ਹੋ ਗਈ ਹੈ, ਕੋਈ ਐਸੀ ਗੱਲ ਨਹੀਂ ਹੈ, ਕਿਸੇ ਨੂੰ ਤੰਗ ਨਹੀਂ ਕੀਤਾ ਜਾਏਗਾ।
ਸਰ, ਦੱਸਿਆ ਜਾ ਰਿਹਾ ਕੋਈ ਪਾਰਸ਼ਦਾਂ ਨੂੰ ਕੱਲ ਕੰਮ ਕਰਨ ਤੋਂ ਵੀ ਰੋਕਿਆ ਗਿਆ, ਕਿ ਗਾਲੀ ਗਲੋਚ ਜਾਂ ਕੋਈ ਗੁੰਡਾਗਰਦੀ ਵੀ ਦਿਖਾਈ ਗਈ?
ਉਹ ਫਿਰ ਜਿਹੜੀ ਸਰਕਾਰ ਆ, ਤੁਹਾਨੂੰ ਪਤਾ ਕਿਹੜੀ ਸਰਕਾਰ ਆ, ਮਾੜੀ ਮੋਟੀ ਦਾ ਬਦਮਾਸ਼ੀ ਉਹਨਾਂ ਦੇ ਖੂਨ 'ਚ ਹੈ, ਉਹ ਤਾਂ ਕਰਨਗੇ। ਲੇਕਿਨ BJP ਦਾ ਕਾਰਜਕਰਤਾ ਨਿਡਰ ਹੈ, ਉਹ ਡਰਦਾ ਨਹੀਂ, ਉਹ ਡਟ ਕੇ ਮੁਕਾਬਲਾ ਕਰੇਗਾ। ਕੋਈ ਕਿਸੇ ਤਰ੍ਹਾਂ ਦੀ ਵਰਕਰ ਦੇ ਵਿੱਚ ਘਬਰਾਹਟ ਨਹੀਂ ਹੈ।
ਲੁਧਿਆਣਾ ਦੀ ਸਿਆਸਤ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਸ
ਆਉਣ ਵਾਲਾ ਟਾਈਮ ਤੁਹਾਨੂੰ ਵੀ ਪਤਾ, ਸਾਨੂੰ ਪਤਾ BJP ਦਾ। ਜੈ ਸ਼੍ਰੀ ਰਾਮ,
ਸੋ ਬਿਲਕੁਲ ਇਹ ਸਾਨਾ ਸੀਗੇ ਵਿਪਨ ਸੂ ਕਾਕਾ ਜੀ, ਜਿਨ੍ਹਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਜਪਾ ਦਾ ਝੰਡਾ ਜ਼ਰੂਰ ਲਹਿਰਾਏਗਾ। ਪਰ ਕਿਤੇ ਨਾ ਕਿਤੇ ਅੱਜ ਵੱਡਾ ਇਕੱਠ ਹੋਇਆ ਵਾ। ਵੱਡੇ ਇਕੱਠ ਦੇ ਦੌਰਾਨ ਅੱਜ ਸਿਆਸਤ ਭਖੀ ਹੈ। ਸਿਆਸਤ ਭਖਣ ਤੋਂ ਦੌਰਾਨ ਅੱਜ BJP ਕਾਰਜਕਰਤਾ ਤੇ ਵਰਕਰ ਜਿਹੜੇ ਕੀ ਹੈ ਲੀਡਰਸ਼ਿਪ, ਤਮਾਮ ਲੀਡਰਸ਼ਿਪ ਜਿਹੜੇ ਕਿ ਅੱਜ BJP ਦਾ ਘਿਰਾਓ ਕੀਤਾ, ਸੌਰੀ, CP ਦਫ਼ਤਰ ਦਾ ਘਿਰਾਓ ਕੀਤਾ ਵਾ। ਇਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਅੱਜ CP ਦਫ਼ਤਰ ਦੇ ਬਾਹਰ ਦੀਆਂ ਨੇ, ਜਿੱਥੇ ਕਿ ਅੱਜ ਕਾਫੀ ਵੱਡਾ ਪ੍ਰਦਰਸ਼ਨ ਕੀਤਾ ਗਿਆ BJP ਵੱਲੋਂ। ਰਾਸ਼ੀ ਅਗਰਵਾਲ ਜੀ ਮੇਰੇ ਨਾਲ ਜੁੜ ਚੁੱਕੇ ਨੇ। ਮੈਮ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੇ ਕੀ ਹੈ ਜਬ ਡਬਲ ਇੰਜਨ ਸਰਕਾਰ ਦੀ ਜਿਹੜੀ ਕਿ ਇੱਕ ਕਾਰਜਕਰਤਾ ਨੂੰ ਕੰਮ ਨਹੀਂ ਕਰਨ ਦਿੱਤਾ ਗਿਆ, ਕੱਲ ਕਾਫੀ ਬਹਿਸ ਬਸੀਆ ਵੀ ਹੋਇਆ?
आप देखिए, आज अब तो देखिए हम सभी अंदर कमिश्नर सर से, CP सर से आश्वासन लेकर कि आगे से इस प्रकार की धमकी और बूथ लेवल के जो वर्कर्स की जो टिकट ये उनकी लिस्ट मांग रहे थे, वो जिस प्रकार से चौंकी की तरफ से ये अपने आप में अलोकतांत्रिक और असंवैधानिक था। तो ये हम चाह रहे थे हम जाके CP सर हमारी बात सुने और इसके खिलाफ कार्रवाई हो, लेकिन आप जानते हैं पहले हमें अंदर जाने नहीं दिया गया, लेकिन आपके चैनल के माध्यम से ये संगठन भाजपा के प्रत्येक प्रत्येक कार्यकर्ता ने आज यहाँ पर उनकी उपस्थिति ये बतलाती है, ये संगठन की शक्ति है। वास्तव में यहाँ का प्रत्येक प्रत्येक जो भाजपा का कार्यकर्ता है वो स्वयं में नरेंद्र मोदी है। वो जानता है आज पंजाब जिस दुर्गति से आज गुजर रहा है, आज जितने राज्यों में से कितने आप देखिए 17वें 18वें पायदान में जो हरित क्रांति का जो प्रदेश था, जो दूसरे तीसरे पायदान पे था, आज हमारे प्रत्येक पंजाबी पे कितना कर्ज है, लगभग 1 लाख से ऊपर का कर्ज वहन किए हुए, नशे में डूबे हुए महिलाओं के 1000 की जो इनकी जो बात थी, ये इनकी बात से पता लगता है कि ये कहते कुछ है और करते कुछ है। आज जो दुर्व्यवस्था है, आज जो कुशासन का कीचड़ है, आपदा में कमल खिलने का ये समय आ चुका है। और ये बाई इलेक्शन वास्तव में ये आप देखिए आपदा के जो मुखी हैं, जो कहते थे हम दिल्ली के मालिक हैं, उनका अहंकार जो ये बोलता था, उन्हें दिल्ली वालों ने जब उखाड़ फेंका तो अब वो आपदा में अवसर ढूंढने डॉक्टर मिसेस गुरप्रीत बस्सी जी, जिनके घर में ये आपदा आई, उनकी आपदा में अवसर ढूंढते हुए वो यहाँ पर पश्चिम में आप देखिए यहाँ की नौका पर बैठकर वो चाह रहे थे कि हम इसमें बैठकर हम राज्यसभा का जो अपना मार्ग हम प्रशस्त करेंगे। ये लुधियाना पश्चिम है। मैं बतलाना चाहूँगी अरविंद केजरीवाल जी, आपदा आपको आपदा के कीचड़ में अब यहाँ पर ये मार्ग इतना आसान नहीं है। ये पश्चिम में आपके अहंकार का ये जो सूर्य है अब ये डूबेगा और यहाँ से 2027 का ये पश्चिम ही ये कदम होगा, ये अंगद का वो कदम होगा, हमारे भाजपा के कमल का वो कदम होगा जो 27 में पंजाब के नए सूर्योदय की जो घोषणा कर रहा है।
ਬਹੁਤ ਬਹੁਤ ਧੰਨਵਾਦ ਮੈਮ। ਇਹ ਸਾਡੇ ਨਾਲ ਸੀਗੇ ਰਾਸ਼ੀ ਅਗਰਵਾਲ ਜੀ। ਜੀਵਨ ਗੁਪਤਾ ਜੀ ਵੀ ਸਾਡੇ ਨਾਲ ਜੁੜ ਚੁੱਕੇ ਨੇ। ਸਰ, ਅੱਜ ਬੜਾ ਵੱਡਾ ਐਲਾਨ ਕੀਤਾ ਗਿਆ ਸੀਗਾ ਕਿ ਘਿਰਾਓ ਕਰਨਾ ਵੇ CP ਆਫਿਸ ਦਾ, ਕੀ ਅੰਦਰ ਗੱਲਬਾਤ ਹੋਈ CP ਸਾਹਿਬ ਨਾਲ, ਕੀ ਆਸ਼ਵਾਸਨ ਮਿਲਿਆ BJP ਪਾਰਟੀ ਨੂੰ, BJP ਨੇਤਾਵਾਂ ਨੂੰ, BJP ਵਰਕਰਾਂ ਨੂੰ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਿ ਲੋਕਾਂ ਦੇ ਕਾਰਜ ਹੋ ਸਕਣ?
ਨਹੀਂ ਦੇਖੋ, ਅਸੀਂ ਤਾਂ ਘਿਰਾਓ ਕਰਨ ਵਾਸਤੇ ਆਏ ਸੀ, ਬੜਾ ਵੱਡਾ ਹਜੂਮ ਸੀ ਪਾਰਟੀ ਦੇ ਕਾਰਜਕਰਤਾਵਾਂ ਦਾ, ਪਰ ਫਿਰ ਜਦੋਂ ਇੱਥੇ ਸਾਨੂੰ ਰੋਕ ਲਿਆ ਗਿਆ ਤੇ ਪੁਲਿਸ ਅਫਸਰਾਂ ਨੇ ਕੁਛ ਨੇ ਸਾਡੇ ਨੂੰ ਇਹ ਰਿਕੁਐਸਟ ਕੀਤੀ ਕਿ ਬਈ ਅੰਦਰ CP ਸਾਹਿਬ ਤੁਹਾਨੂੰ ਮਿਲਣਾ ਚਾਹੁੰਦੇ ਨੇ, ਪੰਜ ਸੱਤ ਬੰਦੇ ਪ੍ਰਮੁੱਖ ਆ ਜਾਓ, ਤੇ ਪਾਰਟੀ ਦੇ ਸੀਨੀਅਰ ਲੋਕ ਅੰਦਰ ਗਏ ਆ, ਅਸੀਂ ਸਾਰੀ ਗੱਲਬਾਤ ਰੱਖੀ ਹੈ। ਉਹਨਾਂ ਨੇ ਵੀ ਆਪਣਾ ਵਿਸ਼ਾ ਰੱਖਿਆ ਕਿ DC office ਤੋਂ ਕੁਝ ਮੈਸੇਜ ਕਨਵੇ ਹੋਇਆ ਸੀਗਾ ਅੱਗੇ ਔਰ ਪੁਰਾਣੇ CP ਸਾਹਿਬ ਨੂੰ ਹੋਇਆ ਸੀ, ਉਹਨਾਂ ਨੇ ਅੱਗੇ ਕਨਵੇ ਕੀਤਾ। ਤੇ ਇਹ ਜਿਸ ਤਰ੍ਹਾਂ ਇਹਨਾਂ ਨੇ 29 ਨੂੰ ਜੁਆਇਨ ਕੀਤਾ, ਇਹ 28 ਤਰੀਕ ਦੀ ਘਟਨਾ ਹੈਗੀ ਹੈ, 28 ਜਾਂ 29 ਦੀ ਉਹ ਘਟਨਾ ਹੈ। ਤੇ ਉਹ ਕੋਈ ਮਿਸ ਕਮਿਊਨੀਕੇਸ਼ਨ ਗੈਪ ਰਿਹਾ ਜਿਹੜਾ ਨੀਚੇ ਤੱਕ ਜਦੋਂ ਮੈਸੇਜ ਪਹੁੰਚਿਆ ਤੇ ਉਹ ਕੁਝ ਠੀਕ ਢੰਗ ਨਾਲ ਨਹੀਂ ਗਿਆ ਜੋ ਉਹਨਾਂ ਦਾ ਕਹਿਣਾ ਸੀ। ਪਰ ਸਾਡਾ ਕੁੱਲ ਮਿਲਾ ਕੇ ਇੱਕੋ ਹੀ ਗੱਲ ਸੀ ਕਿ ਪੰਜਾਬ ਪੁਲਿਸ ਜਿਹੜੀ ਹੈ ਉਹ ਇਸ ਸਰਕਾਰ ਦੀ ਕਠਪੁਤਲੀ ਨਾ ਬਣੇ, ਔਰ ਸਾਨੂੰ CP ਸਾਹਿਬ ਨੇ ਆਸ਼ਵਾਸਨ ਦਿੱਤਾ ਹੈ ਕਿ ਇਸ ਤਰ੍ਹਾਂ ਦੀ ਕੋਈ ਗੱਲ ਅਗਲੇ ਸਮੇਂ ਦੇ ਅੰਦਰ ਬਿਲਕੁਲ ਨਹੀਂ ਹੋਏਗੀ। ਇਲੈਕਸ਼ਨ ਦੇ ਦੌਰਾਨ ਫੇਅਰ ਇਲੈਕਸ਼ਨ ਕਰਾਇਆ ਜਾਵੇਗਾ ਔਰ ਅਸੀਂ ਉਹਨਾਂ ਤੇ ਟਰਸਟ ਕੀਤਾ ਹੈ, ਅਸੀਂ ਉਹਨਾਂ ਦੀ ਗੱਲ ਨੂੰ ਮੰਨਿਆ ਹੈ ਕਿ ਚਲੋ ਕੋਈ ਗੱਲ ਨਹੀਂ, ਹੁਣ ਅਸੀਂ ਫਿਲਹਾਲ ਜਿਹੜੀ ਇਹ ਐਜੀਟੇਸ਼ਨ ਨੂੰ ਅੱਜ ਇੱਥੇ ਰੋਕਾਂਗੇ, ਅਗਰ ਆਇੰਦਾ ਫਿਰ ਦੁਬਾਰਾ ਗੱਲ ਹੋਏਗੀ ਫਿਰ ਉਹਦੇ ਤੇ ਅਗਲਾ ਐਕਸ਼ਨ ਪਲਾਨ ਤੈਅ ਕਰਾਂਗੇ।
ਅੱਛਾ, ਕੱਲ੍ਹ ਵੀ ਸਿਆਸਤ ਦੇ ਵਿੱਚ ਕਾਫੀ ਹਲਚਲ ਦੇਖਣ ਨੂੰ ਮਿਲੀ ਸੀਗੀ। ਰੁਚੀ ਮੈਮ ਜਿਹੜੇ ਸੀਗੇ ਪਾਰਸ਼ਦ 73 ਵਾਰਡ, ਜਿਵੇਂ ਕਿ ਕੱਲ੍ਹ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਸੀ ਭਾਜਪਾ ਦੇ ਵੱਲੋਂ ਕਿ ਕਾਰਜਕਰਤਾ ਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ, ਉਸ ਤੇ ਕੋਈ ਚਰਚਾ ਵਗੈਰਾ ਹੋਈ ਅੰਦਰ?
ਉਹ ਦੇਖੋ, ਵੈਸੇ ਤਾਂ ਉਹ ਪੁਲਿਸ ਦੇ ਉਹਦਾ ਗੱਲ ਨਹੀਂ ਹੈਗੀ ਕਿ ਪੁਲਿਸ ਨੂੰ ਗੱਲ ਬਾਰੇ ਦੱਸਿਆ ਜਾਵੇ। ਅਸੀਂ ਉਸ ਗੱਲ ਨੂੰ ਜੋੜਿਆ ਜ਼ਰੂਰ ਹੈ ਕਿ ਬਈ ਜਿਹੜਾ ਇਹ ਸਰਕਾਰ ਹੈ ਝਾੜੂ ਵਾਲਿਆਂ ਦੀ, ਉਹ ਓਛੇ ਹਟਕੰਡੇ ਅਪਣਾ ਰਹੀ ਹੈ, ਪਰ ਉਹਦੇ ਵਾਸਤੇ ਅਸੀਂ ਅਲੱਗ ਤੋਂ ਸਾਡਾ ਜਿਹੜਾ ਪਾਰਸ਼ਦ ਦਲ ਦਾ ਗਰੁੱਪ ਹੈ ਉਹ ਇੱਕ ਵਾਰੀ ਅੱਜ ਅਸੀਂ ਤੈਅ ਕਰਾਂਗੇ ਕਿ ਅਗਲਾ ਕੀ ਕਰਨਾ ਹੈਗਾ, ਔਰ ਇਸ ਬਾਰੇ ਵੀ ਅਸੀਂ ਜਿਹੜੇ ਕਾਰਪੋਰੇਸ਼ਨ ਦੇ ਕਮਿਸ਼ਨਰ ਨੇ ਉਹਨਾਂ ਨਾਲ ਜ਼ਰੂਰ ਇਸ ਵਿਸ਼ੇ ਤੇ ਗੱਲ ਕਰਾਂਗੇ।
ਮੈਮ, ਤੁਸੀਂ ਅੱਜ ਇੱਥੇ ਆਏ ਹੋ, CP ਆਫਿਸ ਦਾ ਘਿਰਾਓ ਕੀਤਾ ਵਾ ਸਾਰੇ ਲੇਡੀਜ਼ ਨੇ, ਸਾਰੇ BJP ਵਰਕਰਾਂ ਨੇ, ਪਾਰਸ਼ਦਾਂ ਨੇ, ਸਾਰੇ ਨੇਤਾਵਾਂ ਸਾਹਿਬਾਨ ਨੇ, ਤੇ ਕੀ ਆਸ਼ਵਾਸਨ ਮਿਲਿਆ ਹੁਣ ਤੁਹਾਨੂੰ ਜੀ ਕੱਲ੍ਹ ਦੀ ਘਟਨਾ ਤੋਂ ਬਾਅਦ?
ਦੇਖੋ, ਉਹਨਾਂ ਨੇ ਕਲੀਅਰ ਕਰ ਹੀ ਦਿੱਤਾ ਕਿ ਕੋਈ ਮਿਸ ਕਮਿਊਨੀਕੇਸ਼ਨ ਸੀਗਾ ਜਿਹੜਾ ਉਹ ਕਹਿ ਰਹੇ ਆ।
ਉਹ ਕਲੀਅਰ ਕਰਨ ਦੀ ਕੋਸ਼ਿਸ਼ ਉਹਨਾਂ ਨੇ ਕੀਤੀ ਹੈ, ਮਗਰ ਮੈਨੂੰ ਲੱਗਦਾ ਹਾਲੇ ਵੀ ਬਹੁਤ ਚੀਜ਼ਾਂ ਸਾਡੇ ਲੈਵਲ ਵਾਲੀਆਂ ਜਿਹੜੀਆਂ ਅਸੀਂ ਜਾ ਕੇ ਹਾਲੇ ਮੇਅਰ ਮੈਡਮ ਨੂੰ ਮਿਲਾਂਗੇ, ਕਮਿਸ਼ਨਰ ਸਾਹਿਬ ਨੂੰ ਮਿਲਾਂਗੇ, ਤਾਂ ਕਿ ਅਸੀਂ ਜਿਹੜੇ ਅਸੀਂ ਚੀਜ਼ਾਂ ਫੇਸ ਕਰ ਰਹੇ ਹਾਂ ਉਹਦੀ ਵੀ ਅਸੀਂ ਉਹਨਾਂ ਨੂੰ ਆਪਣੀ ਪ੍ਰੋਬਲਮ ਦੱਸ ਸਕੀਏ ਤੇ ਉਹਦਾ ਵੀ ਹੱਲ ਉਹਨਾਂ ਤੋਂ ਪੁੱਛੀਏ ਕਿ ਕੀ ਹੱਲ ਹੈ।
ਪਰ ਜਦੋਂ ਅਸੀਂ ਉਹਨਾਂ ਦੇ ਕੱਲ ਬਿਆਨ ਲਿੱਤੇ, ਉਹਨਾਂ ਨੇ ਕਿਹਾ ਕਿ ਮੈਂ ਇੰਚਾਰਜ, ਮੈਂ ਪਹਿਲੇ ਹੀ ਗੱਲ ਕੀਤੀ ਸੀਗੀ, ਤੇ ਅਸੀਂ ਜਦੋਂ ਉਹਨਾਂ ਸਵਾਲ ਪੁੱਛਿਆ ਤੁਹਾਡਾ ਕੀ ਰਾਈਟ ਬਣਦਾ, ਉਹ ਕਹਿੰਦੇ ਕਿ ਸਾਡਾ ਇਹ ਰਾਈਟ ਹੈ ਕਿ ਅਸੀਂ ਮਹੱਲੇਦਾਰਾਂ ਵੱਲੋਂ ਸਾਨੂੰ ਕੰਪਲੇਂਟਾਂ ਆ ਰਹੀ ਸੀ ਤਾਂ ਅਸੀਂ ਕਰਕੇ ਕੰਮ ਕਰਵਾਇਆ ਸੀ। ਤੁਹਾਡਾ ਕੀ ਇਸ ਦੇ ਬਾਰੇ ਕਹਿਣਾ ਵਾ?
ਦੇਖੋ, ਜੇ ਆਮ ਬੰਦਾ ਉੱਠ ਕੇ ਕੰਮ ਕਰਾ ਸਕਦਾ, ਜਦ ਕਿ ਮੈਨੂੰ ਤਾਂ ਉਹਨਾਂ ਨੇ ਇਹ ਕਿਹਾ ਸੀਗਾ ਕਿ ਐਮਪੀ ਸਾਹਿਬ ਵੱਲੋਂ ਆਇਆ। ਮੈਨੂੰ ਹਾਲੇ ਤੱਕ ਇਹ ਚੀਜ਼ ਕਲੀਅਰ ਨਹੀਂ ਹੋ ਰਹੀ ਕਿ ਸੜਕਾਂ ਦੇ ਪੈਚ ਵਰਕ, ਜਾਲੀਆਂ ਦੇ ਕੰਮ ਕਿਆ ਐਮਪੀ ਸਾਹਿਬ ਦੇ ਕੋਟੇ ਤੋਂ ਹੋਣੇ? ਤੇ ਫਿਰ ਕਾਉਂਸਲਰ ਬਣਾਉਣ ਦੀ ਜ਼ਰੂਰਤ ਹੀ ਕੀ ਸੀ? ਮੇਅਰ ਮੈਡਮ ਦੀ ਕੋਈ ਜ਼ਰੂਰਤ ਨਹੀਂ ਸੀ। ਫਿਰ ਐਮਪੀ ਸਾਹਿਬ ਆਲਰੇਡੀ ਸੀਗੇ ਤੇ ਉਹ ਸਿਰਫ ਵੈਸਟ ਦਾ ਕਿਉਂ ਸੁਧਾਰ ਕਰਨ, ਫਿਰ ਪੂਰੇ ਲੁਧਿਆਣੇ ਵੱਲ ਧਿਆਨ ਦੇਣ।
ਨਹੀਂ, ਉਹਦੇ ਵਿੱਚ ਨਾ ਇੱਕ ਗੱਲ ਮੈਂ ਤੁਹਾਨੂੰ ਬਿਲਕੁਲ ਪੱਕੇ ਤੌਰ ਤੇ ਜਿਹੜੀ ਗੱਲ ਹੈ ਕਿ ਪਾਸ ਇਹ ਲਗਾਤਾਰ ਇਹ ਜਿਹੜਾ ਕਮਿਸ਼ਨਰ ਆਫਿਸ ਸੀ ਜਾਂ ਮੇਅਰ ਸੀ ਆਪਣੇ, ਉਹਨਾਂ ਦੇ ਸੰਪਰਕ 'ਚ ਗੱਲ ਕਰਦੇ ਸੀਗੇ ਕਿ ਬਈ ਸਾਡੇ ਇਲਾਕੇ ਦਾ ਪੈਚ ਵਰਕ ਬਹੁਤ ਦੇਰ ਦਾ ਪੈਂਡਿੰਗ ਪਿਆ, ਪਿਛਲੇ 3 ਸਾਲ ਤੋਂ ਕੋਈ ਪੈਚ ਵਰਕ ਨਹੀਂ ਹੋਇਆ, ਸੋ ਉਹ ਹੋਣਾ ਚਾਹੀਦਾ ਹੈਗਾ।
ਜੀ।
ਤੇ ਇਹ ਲਗਾਤਾਰ ਉਹਨਾਂ ਤੇ ਪ੍ਰੈਸ਼ਰ ਵੀ ਬਣਾ ਰਹੇ ਸੀ। ਉਹਨਾਂ ਨੇ ਇਹਨਾਂ ਨੂੰ ਡੇਟ ਦਿੱਤੀ 31 ਮਾਰਚ, 1 ਅਪ੍ਰੈਲ, 2 ਅਪ੍ਰੈਲ, ਕਿ 3 ਦਿਨ ਤੁਹਾਡਾ ਇਹ ਜਿਹੜਾ ਪੈਚ ਵਰਕ ਦਾ ਕੰਮ ਉਹ ਹੋ ਜਾਏਗਾ। ਔਰ ਜਦੋਂ ਕੰਮ ਸ਼ੁਰੂ ਹੋਇਆ ਤੇ ਨੈਚੁਰਲੀ ਜਿਹੜਾ ਕਾਉਂਸਲਰ ਹੁੰਦਾ ਉਹ ਇਲਾਕੇ ਦਾ ਕਾਉਂਸਲਰ ਹੈ, ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਉਹ ਜਾ ਕੇ ਉੱਥੇ ਖੜੇਗਾ ਹੀ ਕਿ ਦੇਖੇ ਵੀ ਠੀਕ ਠਾਕ ਨਾਲ ਹੋ ਰਿਹਾ ਕਿ ਨਹੀਂ ਹੋ ਰਿਹਾ। ਬੜੇ ਦੁੱਖ ਦੀ ਗੱਲ ਹੈ ਕਿ ਉੱਪਰੋਂ ਆ ਕੇ ਡਫਲੀ ਵਜਾਉਣ ਆਪਣੀ ਕਿ ਮੈਂ ਜੀ ਇਸ ਵਾਰਡ ਦਾ ਇੰਚਾਰਜ ਹਾਂ ਤੇ ਐਮਪੀ ਕੋਟੇ ਤੋਂ ਇਹ ਕੰਮ ਹੋ ਰਿਹਾ ਹੈ। ਕਿਆ ਤੁਸੀਂ ਦੱਸੋ ਮੈਨੂੰ, ਕਦੇ ਐਮਪੀ ਕੋਟੇ ਤੋਂ ਪੈਚ ਵਰਕ ਹੋਇਆ ਕਿਤੇ ਇਤਿਹਾਸ 'ਚ? ਉਸ ਬੰਦੇ ਨੂੰ ਸਮਝਣ ਆਉਣ ਦੀ ਲੋੜ ਹੈ ਜਿਹੜਾ ਬੰਦਾ, ਮੈਂ ਉਹਨੂੰ ਕੀ ਕਹਾਂ ਕਿ ਮੰਦਬੁੱਧੀ ਇਨਸਾਨ ਹੈ, ਕਿ ਐਮਪੀ ਕੋਟੇ 'ਚੋਂ ਕਦੇ ਪੈਚ ਵਰਕ ਨਹੀਂ ਹੁੰਦੇ ਹੈਗੇ।
ਹੂੰ ਹੂੰ
ਔਰ ਇਹ ਫਿਰ ਜਦੋਂ ਉੱਥੇ ਇਹਨਾਂ ਨੂੰ ਕਹਿਣਾ ਕਿ who are you, ਤੁਸੀਂ ਜਾਓ ਇੱਥੋਂ, ਤੁਹਾਡਾ ਕੰਮ ਹੀ ਕੋਈ ਨਹੀਂ, ਕਿ ਮੈਂ ਪਾਸ ਕਰਾ ਕੇ ਲਿਆਇਆ।
ਹੂੰ
ਕਿਆ ਹੁਣ ਇਹ ਹਰਕਤਾਂ ਕਰੇਗੀ ਆਮ ਆਦਮੀ ਪਾਰਟੀ ਵਾਲੇ ਜਿਹੜੇ ਝਾੜੂ ਵਾਲੇ ਨੇ, ਐਦਾਂ ਦੀਆਂ ਹਰਕਤਾਂ ਕਰਨਗੇ ਕਿ ਤੁਸੀਂ ਜਿਹੜਾ ਬੰਦਾ ਚੋਣ ਲੜ ਰਿਹਾ ਕਿ ਉਹ ਜੋ ਡਿਵੈਲਪਮੈਂਟ ਕਰਾ ਰਿਹਾ, ਪੈਚ ਵਰਕ ਕਰਾ ਰਿਹਾ, ਵੀ 3 ਸਾਲ ਤੋਂ ਤੂੰ ਐਮਪੀ ਸੀ, ਜਦ ਤੱਕ ਕਦੇ ਪੈਚ ਵਰਕ ਕਰਾਇਆ ਨਹੀਂ, ਹੁਣ ਤੈਨੂੰ ਜਦੋਂ ਕੈਂਡੀਡੇਟ ਬਣ ਗਿਆ ਇਸ ਹਲਕੇ ਚੋਂ ਤੇ ਹੁਣ ਤੈਨੂੰ ਪੈਚ ਵਰਕ ਯਾਦ ਆ ਗਿਆ। ਤੂੰ ਆਪਣੇ ਉੱਥੇ ਵਾਰਡ ਪ੍ਰਧਾਨ ਨੂੰ ਭੇਜਦਾ, ਕਿਸ ਕਪੈਸਿਟੀ 'ਚ ਭੇਜਿਆ, ਕਿਸ ਸੰਵਿਧਾਨ ਦੇ ਤਹਿਤ ਭੇਜਿਆ, ਕਿਹੜਾ ਕਾਨੂੰਨ ਕਹਿੰਦਾ?
ਹੂੰ
ਬਈ ਜੇ ਤੈਨੂੰ ਇੰਨਾ ਲੱਗਦਾ ਤੂੰ ਆਪ ਆ ਕੇ ਖੜਾ ਇੱਥੇ, ਪੈਚ ਵਰਕ ਕਰਾ 2 ਘੰਟੇ।
ਹੂੰ
ਤੂੰ ਏਸੀ ਤੋਂ ਬਾਹਰ ਨਹੀਂ ਨਿਕਲ ਸਕਦਾ ਧੁੱਪ 'ਚ, ਤੂੰ ਏਸੀਆਂ 'ਚ ਬੈਠਣ ਵਾਲੇ ਲੋਕ ਧੁੱਪ 'ਚ ਨਹੀਂ ਖੜ ਸਕਦੇ।
ਹੂੰ ਹੂੰ
ਇਹ ਬੜੀ ਵੱਡੀ ਤੁਹਾਨੂੰ ਜਿਹੜੇ ਏਸੀਆਂ 'ਚ ਬਹਿ ਸਕਦੇ ਆ ਨਾ, ਜਿਹਨਾਂ ਨੇ ਬੜੀ ਐਸ਼ੋ ਆਰਾਮ ਦੇਖਿਆ, ਲੋਕਾਂ ਦੇ ਨਾਲ ਜੁੜਨ ਵਾਸਤੇ ਮਿਹਨਤ ਕਰਨੀ ਪੈਂਦੀ ਹੈ, ਮਿੱਟੀ ਨਾਲ ਮਿੱਟੀ ਹੋਣਾ ਪੈਂਦਾ ਹੈਗਾ।
ਮਿੱਟੀ ਨਾਲ
ਸੋ ਇਸ ਕਰਕੇ ਉਹ ਜਿਹੜੀ ਘਟਨਾ ਹੈ ਇੱਕ ਬੜੀ ਸ਼ਰਮਸਾਰ ਘਟਨਾ ਹੈ।
ਸੋ ਇਹ ਬਿਲਕੁਲ ਸਾਡੇ ਨਾਲ ਸੀਗੇ ਜੀਵਨ ਗੁਪਤਾ ਜੀ, ਜਿਨ੍ਹਾਂ ਨੇ ਕਿਹਾ ਕਿ ਏਸੀਆਂ ਦੇ ਬਹਿ ਬਹਿ ਕੇ ਚੋਣਾਂ ਨਹੀਂ ਲੜੀਆਂ ਜਾਂਦੀਆਂ, ਕਿਉਂਕਿ ਲੁਧਿਆਣਾ ਦੀ ਹੁਣ ਤੁਸੀਂ ਦੇਖ ਸਕਦੇ ਹੋ ਸਿਆਸਤ ਲਗਾਤਾਰ ਭਖੀ ਹੋਈ ਹੈ। ਵਿਧਾਨ ਸਭਾ ਹਲਕਾ ਵੈਸਟ 'ਚ ਜਿਮਨੀ ਚੋਣਾਂ ਹੋ ਰਹੀਆਂ ਹੋਣ ਤੇ ਆਈਆਂ ਨੇ ਤੇ ਅੱਜ ਭਾਜਪਾ ਦੇ ਨੇਤਾਵਾਂ ਤੇ ਵਰਕਰਾਂ ਨੇ ਅੱਜ CP ਆਫਿਸ ਦਾ ਘਿਰਾਓ ਕੀਤਾ। ਕਿਉਂ ਕੀਤਾ? ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਭਾਜਪਾ ਦੇ ਵੱਲੋਂ ਕਿ ਪੁਲਿਸ ਤੇ ਆਰੋਪ ਸੀਗਾ ਕਿ ਵਰਕਰਾਂ ਨੂੰ ਸਾਡੇ ਫੋਨ ਲਗਾਇਆ ਜਾ ਰਿਹਾ ਹੈ, ਲਿਸਟਾਂ ਮੰਗੀ ਜਾ ਰਹੀ ਹੈ, ਤੇ ਭਾਜਪਾ ਦੇ ਨੇਤਾਵਾਂ ਦੇ ਵੱਲੋਂ ਕਿਹਾ ਗਿਆ ਸੀ ਪੁਲਿਸ ਪ੍ਰਸ਼ਾਸਨ ਨੂੰ, ਕਿਉਂ ਮੰਗੀ ਜਾ ਰਹੀਆਂ ਲਿਸਟਾਂ? ਤੇ ਕੱਲ ਇੱਕ ਹੋਰ ਇਨਸੀਡੈਂਟ ਹੋਇਆ ਕਿ BJP ਦੇ ਪਾਰਸ਼ਦ ਜੋ ਕਿ ਆਪਣੇ ਮਹੱਲੇ ਦੇ ਪੈਚ ਵਰਕ ਕਰਵਾ ਰਹੇ ਸੀਗੇ, ਉੱਥੇ ਹੀ ਇੱਕ ਆਮ ਆਦਮੀ ਪਾਰਟੀ ਦਾ ਕੋਈ ਸਾਬਕਾ ਪਾਰਸ਼ਦ ਤੇ ਉਹਨਾਂ ਦੇ ਇੰਚਾਰਜ ਕੋਈ ਆਏ, ਉਹਨਾਂ ਨੇ ਕਿਹਾ ਕਿ ਐਮਪੀ ਸਾਹਿਬ ਨੇ ਤੋਂ ਮੈਂ ਮਨਜ਼ੂਰੀ ਲਿੱਤੀ। ਜਦ ਪਾਰਸ਼ਦ ਹੀ ਉੱਥੇ ਮੌਕੇ ਤੇ ਖੜੇ ਆ ਤੇ ਫਿਰ ਕਾਹਦੀ ਮਨਜ਼ੂਰੀ ਲੈਣੀ ਹੋਈ? ਪਾਰਸ਼ਦ ਦਾ ਕੰਮ ਹੈ। ਉਹਨਾਂ ਨੇ ਬੜੇ ਵੱਡੇ ਨਿਸ਼ਾਨੇ ਸਵਾਲ ਕਰਦੇ ਹੋਏ ਐਮਪੀ ਸਾਹਿਬ ਨੂੰ ਕਿਹਾ ਕਿ ਜਾਂ ਤਾਂ ਤੁਸੀਂ ਆ ਜਾਓ, ਕੰਮ ਕਰਾ ਲਓ, ਫਿਰ ਤਾਂ ਕੌਂਸਲਰ ਦੀ ਲੋੜ ਹੀ ਨਹੀਂ। ਲਗਾਤਾਰ ਲੁਧਿਆਣੇ ਦੀ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਹੁਣ ਦੇਖਣਾ ਇਹ ਹੋਗਾ ਕਿ ਆਉਣ ਵਾਲੀ ਚੋਣਾਂ ਦੇ ਵਿੱਚ ਕੀ ਹੁੰਦਾ ਵਾ। ਜੁੜੇ ਰਹੋ Ludhiana Live ਦੇ ਨਾਲ, ਦੀਪਕ ਕੁਮਾਰ ਦੇ ਨਾਲ ਯੂਮ ਰਿਪੋਰਟ। ਧੰਨਵਾਦ।